ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਹਾਂਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇੱਕ ਆਪਾਂ ਤੁਹਾਡੇ ਲਈ ਨਾ ਵੀਡੀਓ ਪਾਈ ਸੀਗੀ ਦੋ ਦਿਨ ਸ਼ਾਇਦ ਪਹਿਲਾਂ ਸਾਢੇ ਛੇ ਸੌ ਦੇ ਸੂਟਾਂ ਦੀ, ਤੇ ਉਹਦੇ ਵਿੱਚ ਵੀ ਤੁਸੀਂ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਕਿਉਂਕਿ ਸੂਟ ਬਹੁਤ ਜ਼ਿਆਦਾ ਸੀ, ਇਸ ਕਰਕੇ ਇੱਕ ਵੀਡੀਓ ਦੇ ਵਿੱਚ ਉਹ ਸੂਟ ਨਹੀਂ ਆਏ। ਇਸ ਲਈ ਆਪਾਂ ਤੁਹਾਡੇ ਲਈ ਇੱਕ ਵੀਡੀਓ ਹੋਰ ਅਪਲੋਡ ਕਰਦੇ ਹਾਂ, ਸੇਮ ਉਹ ਸੇਮ ਪ੍ਰਾਈਸ ਦੇ ਵਿੱਚ, ਸੇਮ ਸਟੱਫ ਦੇ ਵਿੱਚ, ਸਰਦੀਆਂ ਵਿੱਚ ਪਾਉਣ ਵਾਲਾ ਸਟੱਫ ਹੋਊਗਾ, ਬਹੁਤ ਜ਼ਿਆਦਾ ਸੋਹਣਾ, ਜਿਹੜੇ ਆਪਣੇ ਸਰਦੀਆਂ ਵਾਲੇ ਸੂਟ ਹੈ। ਠੀਕ ਹੈ ਜੀ, ਚਲੋ ਜੀ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ, ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਆਪਾਂ। ਤੇ ਸੂਟ ਦਾ ਪਹਿਲੇ ਦਾ ਕਲਰ ਹੈਗਾ ਪੀਚ ਜਿਹਾ ਕਲਰ। ਦੇਖੋ ਸ਼ਰਟ ਦਾ ਪ੍ਰਿੰਟਿੰਗ, ਸ਼ਰਟ ਦੀ ਪ੍ਰਿੰਟਿੰਗ ਉਹ ਇਸ ਤਰ੍ਹਾਂ ਦੀ, ਇਸ ਦੇ ਨਾਲ ਆਊਗੀ ਪਲੇਨ ਬਾਟਮ। ਇਹ ਵੀ ਆਪਣੇ ਕੋਲ ਸਿੰਗਲ ਸਿੰਗਲ ਕਲਰ ਹੋਇਆ ਜਿਹੜਾ ਸਿੰਗਲ ਸੂਟ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੂਗੀ। ਪਹਿਲਾ ਸੂਟ ਇਹ ਹੋ ਗਿਆ ਜੀ, ਕਲਰ ਚੈੱਕ ਕਰ ਲਓ, ਇੱਕ ਸੂਟ ਹੋ ਗਿਆ। ਅਗਲਾ ਆ ਗਿਆ ਜੀ ਆਪਣੇ ਕੋਲ ਇਸ ਤਰ੍ਹਾਂ ਦਾ, ਬਹੁਤ ਜ਼ਿਆਦਾ ਸੋਹਣਾ ਸਟੱਫ, ਬਹੁਤ ਜ਼ਿਆਦਾ ਸੋਹਣਾ ਜੀ। ਛੇ ਸੌ ਪੰਜਾਹ ਦੀ ਰੇਂਜ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਉਹਦੇ ਸੂਟ ਨਹੀਂ ਅਪਲੋਡ ਹੋਏ, ਤਾਂ ਕਰਕੇ ਇੱਕ ਵੀਡੀਓ ਦੇ ਵਿੱਚ ਹੋਰ ਤੁਹਾਡੇ ਲਈ ਲੈ ਕੇ ਆਏ ਹਾਂ। ਜਿੰਨੇ ਕੁ ਸੂਟ ਆਪਣੇ ਕੋਲੇ ਹੋਰ ਅਵੇਲੇਬਲ ਸੀ, ਜਲਦੀ ਜਲਦੀ ਬੁੱਕ ਕਰ ਲਿਓ ਜੀ ਸੂਟ। ਠੀਕ ਹੈ ਜੀ, ਅਗਲਾ ਸੂਟ ਆਊਗਾ ਇਸ ਤਰ੍ਹਾਂ ਦਾ, ਬਹੁਤ ਜ਼ਿਆਦਾ ਸੋਹਣੀਆਂ ਪ੍ਰਿੰਟਿੰਗਾਂ ਨੇ, ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੀਸਰਾ ਕਲਰ ਹੈਗਾ ਜੀ ਇਹ ਵਾਲਾ, ਇਹ ਮਤਲਬ ਕੱਦੂ ਰੰਗਾ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹ ਵਾਲਾ ਰੰਗ ਹੈ। ਇਸ ਤਰ੍ਹਾਂ ਦੀ ਸ਼ਰਟ ਦੀ ਪ੍ਰਿੰਟਿੰਗ ਆਊਗੀ, ਢਾਈ ਢਾਈ ਮੀਟਰ ਦੀ ਹੋਊਗੀ ਜੀ ਕੱਟ, ਇਸ ਤਰ੍ਹਾਂ ਦੀ ਆਜੂਗੀ ਪਲੇਨ ਬਾਟਮ। ਠੀਕ ਹੈ ਜੀ, ਤੀਜਾ ਕਲਰ ਇਹ ਹੋ ਗਿਆ, ਤਿੰਨ ਸੂਟ। ਤੇ ਚੌਥਾ ਇੱਕ ਆਪਣੇ ਕੋਲ ਗਾਜਰੀ ਸ਼ੇਡ ਹੈ, ਇਹਦੀ ਪ੍ਰਿੰਟਿੰਗ ਦੇਖੋ ਸ਼ਰਟ ਦੀ, ਬਹੁਤ ਜ਼ਿਆਦਾ ਸੋ ਸੌਫਟ ਜਿਹੜਾ ਹੈਗਾ ਸਟੱਫ ਹੈ, ਬਲੈਕ ਵਰੀ ਦੀ ਮੈਚਿੰਗ ਆਊਗੀ ਇਸ ਤਰ੍ਹਾਂ। ਇਹਦੇ ਸੈਲਫ ਪ੍ਰਿੰਟ ਆਊਗਾ ਜੀ ਬਾਟਮ ਦੇ ਵਿੱਚ। ਦੇਖੋ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਦੇਖੋ ਸ਼ਰਟ ਦੀ ਪ੍ਰਿੰਟਿੰਗ ਆਊਗੀ, ਪੂਰੀ ਢਾਈ ਢਾਈ ਮੀਟਰ ਦੀ ਆਊਗੀ ਜੀ ਕੱਟ, ਛੇ ਸੌ ਪੰਜਾਹ ਦੇ ਵਿੱਚ। ਜਿਨ੍ਹਾਂ ਨੂੰ ਚਾਹੀਦੇ ਹੋਏ ਜਲਦੀ ਜਲਦੀ ਆਰਡਰ ਕਰ ਲਿਓ। ਇਸ ਤੋਂ ਅੱਗੇ ਆਪਣੇ ਕੋਲੇ ਆਉਣਗੇ ਜੀ all over suit, stuff same ਰਹੂਗਾ ਤੇ ਪਰ ਰਹਿਣਗੇ ਆਲ ਓਵਰ ਦੇ ਵਿੱਚ। ਅਗਲੀ ਇਸ ਤਰ੍ਹਾਂ ਦੀ ਨੇਵੀ ਬਲੂ ਜਿਹੜਾ ਹੈਗਾ ਸ਼ੂਟ ਹੈ, ਨੇਵੀ ਬਲੂ ਹੈ ਇਸ ਦਾ ਜਿਹੜਾ ਕਲਰ ਹੈ, ਬਹੁਤ ਜ਼ਿਆਦਾ ਸੋਹਣੀ ਹੈ ਇਸ ਪ੍ਰਿੰਟਿੰਗ ਦੇਖੋ, ਵਿੱਚ ਇਸ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ ਨੇ ਜਿੱਦਾਂ ਆਪਾਂ ਟੈਬੀ ਦੇ ਵਿੱਚ ਹੁੰਦੀਆਂ ਨੇ ਉਸ ਤਰ੍ਹਾਂ। ਇਹ ਹੈਗਾ ਆਲ ਓਵਰ ਸੂਟ, ਇਹ ਵੀ ਆਪਣੇ ਕੋਲ ਸਿੰਗਲ ਹੈ।
ਤੇ ਅਗਲਾ ਇੱਕ ਪ੍ਰਿੰਟਿੰਗ ਆਊਗੀ ਇਹ ਵਾਲੀ, ਇਹ ਵੀ ਲਾਈਨਾਂ ਬਣੀਆਂ ਹੋਈਆਂ ਨੇ। ਇਹਦੀ ਸ਼ਰਟ ਦੀ ਪ੍ਰਿੰਟਿੰਗ ਦੇਖੋ। ਪ੍ਰਿੰਟਿੰਗਾਂ ਸਾਰੀਆਂ ਆਪੋ ਆਪਣੀ ਜਗ੍ਹਾ ਤੇ ਬਹੁਤ ਜ਼ਿਆਦਾ ਸੋਹਣੇ ਨੇ ਸੂਟ। ਜਿਨ੍ਹਾਂ ਨੂੰ ਜੋ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਜਲਦੀ ਮੈਸੇਜ ਕਰਿਆ ਕਰੋ ਜੀ। ਜਲਦੀ ਆਪਣਾ ਆਰਡਰ ਪਲੇਸ ਕਰਿਓ ਛੇ ਸੌ ਪੰਜਾਹ ਦੀ ਰੇਂਜ ਦੇ ਵਿੱਚ। ਇਸ ਤੋਂ ਅਗਲੀ ਪ੍ਰਿੰਟਿੰਗ ਦੇਖੋ ਸ਼ਰਟ ਦੀ, ਇਹ ਵੀ ਆਪਣੇ ਕੋਲ ਆਲ ਓਵਰ ਸੂਟ ਹੈ। ਇਹਦੀ ਵੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਦੇਖੋ, ਫਲਾਵਰ ਬਹੁਤ ਸੋਹਣੇ ਬਣੇ ਹੋਏ ਨੇ ਤੇ ਪੰਜ ਮੀਟਰ ਦੀ ਕੱਟ ਹੈ ਜੀ ਪੂਰੀ। ਦੇਖੋ, ਇਹਦੇ ਵਿੱਚ ਆਪਾਂ ਨੂੰ ਤਿੰਨ ਕਲਰ ਮਿਲ ਜਾਣਗੇ। ਤੇ ਪਹਿਲਾ ਕਲਰ ਗ੍ਰੀਨ ਵਾਲਾ ਆਊਗਾ, ਦੂਸਰਾ ਕਲਰ ਹੈ ਜਿਹੜਾ ਆਪਣੇ ਕੋਲ ਇਹ ਆਊਗਾ। ਬਿਲਕੁਲ ਹੀ ਸਰਦਾਰੀ ਜੀ ਲੁੱਕ ਦੇ ਆਪਣੀ ਮੰਮੀਆਂ ਦੇ ਪਾਉਣ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ। ਲੇਸ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇੱਕ ਕਲਰ ਇਹ ਹੋਊਗਾ, ਤੀਸਰਾ ਕਲਰ ਆਪਣੇ ਕੋਲ ਇਹ ਹੋਊਗਾ। ਮਿੱਠਾ ਜਿਹਾ ਕਲਰ ਹੈ ਵੀ, ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈ। ਦੇਖੋ, ਪ੍ਰਿੰਟਿੰਗਾਂ ਸਾਰੀਆਂ ਹੀ ਬਹੁਤ ਜ਼ਿਆਦਾ ਵਧੀਆ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੋਏ, ਸਕਰੀਨਸ਼ਾਟ ਲਈ ਜਾਇਓ ਜੀ ਤੇ ਆਪਾਂ ਨੂੰ WhatsApp message ਕਰਕੇ ਆਪਣਾ ਸੂਟ ਹੈ ਜਿਹੜਾ ਲੈ ਸਕਦੇ ਹੋ। ਤੇ ਅਗਲਾ ਸੂਟ ਹੈਗਾ ਜੀ ਇੱਕ ਇਹ ਵਾਲਾ, ਇਹ ਵੀ ਆਪਣੇ ਕੋਲ ਆਲ ਓਵਰ ਹੈ, ਸਰਦੀਆਂ ਦੇ ਵਿੱਚ ਪਾਉਣ ਵਾਲੀ ਹੈ ਵੀ। ਸੂਟ ਬਹੁਤ ਜ਼ਿਆਦਾ ਹੋ ਜਾਂਦੇ ਨੇ, ਇਸ ਲਈ ਅੱਧਿਆਂ ਦੀ ਵੀਡੀਓ ਨਹੀਂ ਅਪਲੋਡ ਹੁੰਦੀ। ਦੇਖੋ, ਇਸ ਦੀ ਆਊਗੀ ਇਸ ਤਰ੍ਹਾਂ ਦੀ ਪ੍ਰਿੰਟਿੰਗ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਸ ਦੀ ਵੀ। ਤੇ ਇੱਕ ਇਹ ਹੋਰ ਸੂਟ ਹੈ, ਇਹ ਸ਼ਾਇਦ ਕਲਰ ਆਪਣੇ ਮੰਮੀਆਂ ਲਈ ਨੇ ਆ, ਦਾਦੀ ਮੰਮਾ ਲਈ ਵੀ ਵਧੀਆ ਕਲਰ ਬਹੁਤ ਜ਼ਿਆਦਾ। ਜਿਹੜੀ ਪ੍ਰਿੰਟਿੰਗ ਇਹਦੀ ਬਹੁਤ ਜ਼ਿਆਦਾ ਵਧੀਆ ਹੈਗੀ, ਮਤਲਬ ਬਰੀਕ ਪ੍ਰਿੰਟਿੰਗ ਹੈ। ਗ੍ਰੀਨ, ਮੂੰਗੀਆ ਗ੍ਰੀਨ ਜਿਹਾ ਕਲਰ ਹੈ ਇਸਦਾ, ਇਸ ਤਰ੍ਹਾਂ ਦਾ। ਇੱਕ ਸੂਟ ਆਪਣੇ ਕੋਲ ਇਹ ਅਵੇਲੇਬਲ ਹੈ, ਇਹ ਵੀ ਆਪਣੇ ਕੋਲ ਸਿੰਗਲ ਹੈ, ਇਹ ਵੀ ਸਿੰਗਲ ਹੈ। ਉਹ ਆਪਣੇ ਕੋਲ ਤਿੰਨ ਕਲਰ ਸੀ। ਸਾਰੇ ਸੂਟ ਆਪਾਂ ਦਿਖਾ ਦਿੱਤੇ ਨੇ ਛੇ ਸੌ ਪੰਜਾਹ ਦੀ ਰੇਂਜ ਦੇ ਵਿੱਚ, ਵਿਦ ਸ਼ਿਪਿੰਗ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਣਗੇ ਜੀ ਛੇ ਸੌ ਪੰਜਾਹ ਦੀ ਰੇਂਜ ਵਿੱਚ। ਜਿਨ੍ਹਾਂ ਨੂੰ ਚਾਹੀਦੇ ਹੋਏ ਆਰਡਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।